ਕੁੱਤੇ ਦਾ ਨੱਕ ਬਹੁਤ ਤੇਜ਼ ਹੁੰਦਾ, ਜਿਸ ਕਰਕੇ ਇਹਨਾਂ ਨੂੰ ਨਸ਼ਾ, ਬੰਬ ਜਾਂ ਗੁਆਚੇ ਹੋਏ ਬੰਦੇ ਲੱਭਣ ਲਈ ਵਰਤਿਆ ਜਾਂਦਾ। ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕੁੱਤਾ ਸਿਰਫ ਗੁਆਚੇ ਹੋਏ ਬੰਦੇ ਜਾਂ ਲੁਕਾਇਆ ਹੋਇਆ ਗੈਰ ਕਾਨੂੰਨੀ ਸਮਾਨ ਹੀ ਨਹੀਂ ਲੱਭਦਾ, ਸਗੋਂ ਬੰਦਿਆਂ ਦੇ ਦਿਲ ਅੰਦਰ ਲੁਕਾਈਆਂ ਗੱਲਾਂ ਨੂੰ ਵੀ ਲੱਭ ਲੈਂਦਾ। ਕਿਉਂਕਿ ਕੁੱਤੇ ਦਾ ਨੱਕ ਕੁਝ ਇਸ ਢੰਗ ਦਾ ਬਣਿਆ ਹੁੰਦਾ ਕਿ ਉਹ ਇਨਸਾਨਾਂ ਦੇ ਡਰ, ਖੁਸ਼ੀ, ਗੁੱਸੇ ਜਾਂ ਮਾੜੀ ਨੀਤ ਦਾ ਪਤਾ ਸੁੰਘ ਕੇ ਹੀ ਲਾ ਲੈਂਦਾ। ਹਾਂਜੀ, ਜਦੋਂ ਆਪਾਂ ਖੁਸ਼ ਹੁੰਨੇ ਆ, ਦੁਖੀ ਹੁੰਨੇ ਆ, ਡਰਦੇ ਆ ਤੇ ਆਪਣਾ ਸਰੀਰ ਭਾਵਨਾਵਾਂ ਦੇ ਹਿਸਾਬ ਨਾਲ ਹੀ ਵੱਖ-ਵੱਖ ਤਰ੍ਹਾਂ ਦੇ ਹਾਰਮੋਨ ਦਾ ਰਿਸਾਵ ਕਰਦਾ। ਇਹਨਾਂ ਹਾਰਮੋਨ ਦਾ ਰਿਸਾਵ ਭਾਵੇਂ ਸਰੀਰ ਦੇ ਅੰਦਰ ਹੁੰਦਾ, ਪਰ ਇਹ ਚੀਜ਼ ਸਰੀਰ ਦੀ ਸਮੈਲ 'ਚ ਵੀ ਬਦਲਾਅ ਲਿਆਉਂਦੀ ਆ, ਜਿਹਦਾ ਆਪਾਂ ਨੂੰ ਅਹਿਸਾਸ ਨਹੀਂ ਹੁੰਦਾ, ਪਰ ਕੁੱਤੇ ਇਹਨੂੰ ਸੁੰਘ ਕੇ ਆਪਣੀਆਂ ਅੰਦਰ ਦੀਆਂ ਭਾਵਨਾਵਾਂ ਨੂੰ ਫੜ ਲੈਂਦੇ ਆ। ਕਿਉਂਕਿ ਇੱਕ ਅੰਦਾਜ਼ੇ ਦੇ ਮੁਤਾਬਕ ਕੁੱਤੇ ਦਾ ਨੱਕ ਇਨਸਾਨਾਂ ਦੇ ਮੁਕਾਬਲੇ 1000 ਗੁਣਾ ਤੱਕ ਤੇਜ਼ ਹੋ ਸਕਦਾ। ਇਨਸਾਨੀ ਨੱਕ 'ਚ ਸਮੈਲ ਨੂੰ ਸੁੰਘਣ ਵਾਸਤੇ ਅੰਦਾਜ਼ਨ 50 ਤੋਂ 60 ਲੱਖ ਸਮੈਲ ਰਿਸੈਪਟਰ ਸੈੱਲ ਹੁੰਦੇ ਆ, ਪਰ ਕੁੱਤੇ ਦੇ ਨੱਕ 'ਚ ਇਹਨਾਂ ਦੀ ਗਿਣਤੀ 10 ਕਰੋੜ ਦੇ ਕਰੀਬ ਹੁੰਦੀ ਆ। ਇਹ ਤੋਂ ਇਲਾਵਾ ਕੁੱਤੇ ਦੇ ਅੰਦਰ ਸਮੈਲ ਵਾਸਤੇ ਖਾਸ ਚੈਂਬਰ ਹੁੰਦਾ, ਜਿਹਦੇ 'ਚ ਗਈ ਹਵਾ ਸਿਰਫ ਸਮੈਲ ਦਾ ਪਤਾ ਲਾਉਣ ਵਾਸਤੇ ਵਰਤੀ ਜਾਂਦੀ ਆ। ਕੁੱਤੇ ਦੇ ਨੱਕ 'ਚੋਂ ਅੰਦਰ ਜਾਣ ਵਾਲੀ ਹਵਾ ਦੋ ਹਿੱਸਿਆਂ 'ਚ ਵੰਡੀ ਜਾਂਦੀ ਆ। ਪਹਿਲੀ ਜਿਹੜੀ ਸਾਹ ਦੇ ਰੂਪ 'ਚ ਫੇਫੜਿਆਂ 'ਚ ਜਾਂਦੀ ਆ ਤੇ ਦੂਜੀ ਇਸ ਓਲਫੈਕਟਰੀ ਰੀਜਨ ਯਾਨੀ ਕਿ ਸਮੈਲ ਵਾਲੇ ਚੈਂਬਰ 'ਚ ਜਾਂਦੀ ਆ, ਜਿੱਥੇ ਹਵਾ ਜ਼ਿਆਦਾ ਟਾਈਮ ਵਾਸਤੇ ਰੁਕਦੀ ਆ, ਜਿਸ ਕਰਕੇ ਉਹਦੇ 'ਚ ਮੌਜੂਦ ਸਮੈਲ ਦਾ ਵੀ ਜ਼ਿਆਦਾ ਪਤਾ ਲੱਗਦਾ। ਇਹ ਤੋਂ ਇਲਾਵਾ ਕੁੱਤਿਆਂ ਦਾ ਬਾਹਰੀ ਨੱਕ ਵੀ ਕੁਝ ਇਸ ਢੰਗ ਦਾ ਬਣਿਆ ਹੁੰਦਾ ਕਿ ਉਹ ਸਾਹ ਲੈਂਦੇ ਤੇ ਸਾਹਮਣਿਓਂ ਆ, ਪਰ ਛੱਡਦੇ ਪਾਸਿਆਂ ਤੋਂ ਆ, ਜਿਸ ਕਰਕੇ ਉਹ ਕਿਸੇ ਵੀ ਚੀਜ਼ ਨੂੰ ਬੜੀ ਤੇਜ਼ੀ ਨਾਲ ਸੁੰਘ ਲੈਂਦੇ ਆ। ਕੁੱਤਿਆਂ ਦੇ ਦਿਮਾਗ 'ਚ ਸਮੈਲ ਨੂੰ ਪ੍ਰੋਸੈਸ ਕਰਨ ਵਾਲਾ ਹਿੱਸਾ ਵੀ ਇਨਸਾਨਾਂ ਦੇ ਮੁਕਾਬਲੇ 40 ਗੁਣਾ ਤੱਕ ਵੱਡਾ ਹੁੰਦਾ, ਜਿਸ ਕਰਕੇ ਉਹ ਸਮੈਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਆ ਤੇ ਲੱਖਾਂ ਤਰ੍ਹਾਂ ਦੀਆਂ ਅਲੱਗ-ਅਲੱਗ ਸਮੈਲ ਨੂੰ ਯਾਦ ਰੱਖ ਸਕਦੇ ਆ। ਭਾਵਨਾਵਾਂ ਤੋਂ ਇਲਾਵਾ ਕੁੱਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਵੀ ਸੁੰਘ ਲੈਂਦੇ ਆ। ਹਾਂਜੀ, ਵਿਗਿਆਨੀਆਂ ਵੱਲੋਂ ਕੀਤੇ ਐਕਸਪੈਰੀਮੈਂਟ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ ਕਿ ਕੁੱਤੇ ਸੁੰਘ ਕੇ ਹੀ ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਪਤਾ ਲਾ ਲੈਂਦੇ ਆ, ਕਿਉਂਕਿ ਕੈਂਸਰ ਦੀਆਂ ਕੁਝ ਕਿਸਮਾਂ 'ਚ ਵੀ ਸਰੀਰ ਦੀ ਸਮੈਲ 'ਚ ਫਰਕ ਹੁੰਦਾ ਵਾ, ਜਿਹਨੂੰ ਇਸ ਕੰਮ ਲਈ ਸਿਖਾਇਆ ਕੁੱਤਾ ਆਸਾਨੀ ਨਾਲ ਪਛਾਣ ਲੈਂਦਾ। ਇਹ ਤੋਂ ਇਲਾਵਾ ਕਈ ਜਗ੍ਹਾ ਤੇ ਕੁੱਤਿਆਂ ਨੂੰ ਸਰੀਰ 'ਚ ਸ਼ੂਗਰ ਦੇ ਵਧਣ ਜਾਂ ਘਟਣ ਨੂੰ ਵੀ ਸੁੰਘਣਾ ਸਿਖਾਇਆ ਜਾਂਦਾ, ਤਾਂ ਕਿ ਉਹ ਆਪਣੇ ਮਾਲਕ ਦੀ ਸ਼ੂਗਰ ਅਚਾਨਕ ਘੱਟ ਹੋਣ ਤੇ ਉਹਨੂੰ ਅਲਰਟ ਕਰ ਸਕਣ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸੁੰਘਣ 'ਚ ਕੁੱਤਿਆਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਸੇ ਕਰਕੇ ਕਿਹਾ ਜਾਂਦਾ ਕਿ ਜੇਕਰ ਕੁੱਤੇ ਦੀਆਂ ਅੱਖਾਂ ਚਲੀਆਂ ਜਾਣ ਤੇ ਉਹਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਜੇਕਰ ਕੁੱਤੇ ਦੀ ਸੁੰਘਣ ਦੀ ਸਮਰੱਥਾ ਚਲੀ ਜੇ ਤੇ ਕੁੱਤਾ ਖਤਮ ਹੋ ਜਾਂਦਾ, ਕਿਉਂਕਿ ਸੁੰਘ ਕੇ ਹੀ ਕੁੱਤਾ ਆਪਣੇ ਆਸ-ਪਾਸ ਦਾ ਪਤਾ ਲਾਉਂਦਾ, ਦੂਜੇ ਕੁੱਤਿਆਂ ਦੀ ਪਛਾਣ ਕਰਦਾ ਤੇ ਆਪਣੇ ਨਿਸ਼ਾਨ ਛੱਡਦਾ। ਇਸੇ ਕਰਕੇ ਹੀ ਕੁੱਤੇ ਦਾ ਨੱਕ ਇੰਨਾ ਤੇਜ਼ ਹੁੰਦਾ, ਜਿਹਨੂੰ ਇਨਸਾਨ ਬੜੀ ਮੁਹਾਰਤ ਨਾਲ ਆਪਣੇ ਕੰਮਾਂ ਲਈ ਵਰਤਦਾ ਤੇ ਉਹਦਾ ਫਾਇਦਾ ਲੈਂਦਾ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।